ਚਲੋ ਗੱਲ ਆਪਣੀ ਕਰਨੀ ਤੇ ਨਹੀਂ ਚਾਹੀਦੀ, ਪਰ ਮੇਰੇ ਅੱਗੇ ਆ ਗਈ ਥੋੜ੍ਹੀ, ਮੈਂ ਇਸ਼ਾਰਾ ਹੀ ਕਰਨਾ ਸਾਧ ਸੰਗਤ ਜੀ। ਸੰਤ ਜੀ ਮਹਾਰਾਜ ਸੰਤ ਜਗਤ ਸਿੰਘ ਜੀ khanduwaliye ਸਾਧ ਸੰਗਤ ਜੀ। ਮੈਂ ਹੁਣੇ ਗੱਲ ਕਰਦਾ ਸਾਂ ਪਿਆ ਸਾਧ ਸੰਗਤ ਜੀ ਸਰਦਾਰ ਗੁਰਨਾਮ ਸਿੰਘ ਦੇ ਨਾਲ। ਜਦੋਂ ਮੈਨੂੰ ਇਸ ਪਾਸੇ ਲਾਇਆ ਨਾ ਇਹਨਾਂ ਨੇ, ਮੈਂ ਸਤਿਗੁਰੂ ਜਗਜੀਤ ਸਿੰਘ ਨੂੰ ਜਵਾਬ ਦੇ ਦਿੱਤਾ ਸੀ। ਮੈਂ ਕਿਹਾ ਜੀ ਮੈਂ ਤੇ ਰਾਹ ਨੂੰ ਚੰਗਾ ਨਹੀਂ ਸਮਝਦਾ, ਇਹਨੂੰ ਚੰਗਾ ਨਹੀਂ ਸਮਝਦਾ। ਮੈਨੂੰ ਕਹਿੰਦੇ ਨੇ ਪੜ੍ਹਿਆ ਕਰ ਕੁਛ। ਮੈਂ ਕਿਹਾ ਜੀ ਪੜ੍ਹਾਂ ਤੇ ਤਾਂ ਮੈਂ ਜੇ ਮੈਂ ਕੰਮ ਕਰਨਾ ਤੇ। ਇਹ ਵੀ ਕੋਈ ਕੰਮ ਹੈ? ਹਰ ਵੇਲੇ ਬਗਾਨੀ ਹਿਰਸ ਸਾਧ ਸੰਗਤ ਜੀ, ਓਏ ਹੋਏ ਓਏ ਹੋਏ ਓਏ ਹੋਏ। ਆਪਣੀ ਮਰਜ਼ੀ ਦਾ ਬੋਲ ਨਹੀਂ ਲੈਣਾ, ਆਪਣੀ ਮਰਜ਼ੀ ਦਾ ਖਾ ਨਹੀਂ ਲੈਣਾ, ਆਪਣੀ ਮਰਜ਼ੀ ਦਾ ਸੌਂ ਨਹੀਂ ਲੈਣਾ, ਆਪਣੀ ਮਰਜ਼ੀ ਦਾ ਆਰਾਮ ਨਹੀਂ ਕਰਨਾ, ਇਹ ਵੀ ਕੋਈ ਜ਼ਿੰਦਗੀ ਹੈ ਸਾਧ ਸੰਗਤ ਜੀ? ਓਏ ਹੋਏ ਹੋਏ ਹੋਏ। ਮੈਂ ਕਿਹਾ ਜੀ ਮੈਂ ਇਹਨੂੰ ਨਹੀਂ ਚੰਗਾ ਸਮਝਦਾ। ਕੋਈ ਆਏਗਾ ਤਾਂ ਕੀ ਲੈ ਕੇ ਆਵੇਗਾ, ਆਏਗਾ ਤਾਂ ਕੀ ਦੇ ਕੇ ਜਾਵੇਗਾ? ਓਏ ਹੋਏ ਹੋਏ ਹੋਏ, ਜ਼ਿੰਦਗੀ ਕੋਈ ਸਾਧ ਸੰਗਤ ਜੀ? ਕਹਿੰਦੇ ਨੇ ਜਾਲ ਜਰਾ ਨਾ ਪਵੇ ਖਿਆਲ ਤੈਨੂੰ, ਗੁਰੂ ਆਖਦੇ ਜੋਗ ਕਮਾਣੇ ਔਖਾ। ਫਾਕਾ ਫਿਕਰ ਤੇ ਸਬਰ ਕਬੂਲ ਕਰਨਾ, ਦੁਨੀਆ ਛੱਡਣੀ ਤੇ ਮਰ ਜਾਣੇ ਔਖਾ। ਇਹ ਨਾਲੇ ਕਾਮ ਕ੍ਰੋਧ ਨੂੰ ਵਸ ਕਰਨਾ, ਮਨ ਦੀ ਹਿੱਸ ਤਰੋੜਨਾ ਬਹੁਤ ਔਖਾ। ਕਾਦਰ ਯਾਰ ਕਿਹਾ ਪੂਰਨ ਭਗਤ ਇਸ ਰਾਹ ਦਾ ਮਕਸਦ ਪਾਉਣੇ ਔਖਾ ਸਾਧ ਸੰਗਤ ਜੀ। ਜੁੱਤੀਆਂ ਜਿਵੇਂ ਮਰਜ਼ੀ ਖਾਈ ਜਾਓ ਸਾਧ ਸੰਗਤ, ਇਹ ਕਿਹੜੀ ਗੱਲ ਹੈ ਗੁਰੂ ਦੇ ਪਿਆਰਿਓ? ਲਾਹਨਤਾਂ ਜਿਵੇਂ ਮਰਜ਼ੀ ਖਾਈ ਜਾਓ ਸੰਸਾਰ ਤੇ ਸਾਧ ਸੰਗਤ ਜੀ। ਮੈਂ ਕਿਹਾ ਜੀ ਇਹ ਕੰਮ ਐ ਨਹੀਂ ਕਰਨਾ। ਕਹਿੰਦੇ ਮੇਰੀ ਗੱਲ ਮੰਨੇ, ਪੜ੍ਹਿਆ ਕਰ ਸਾਧ ਸੰਗਤ ਜੀ। ਅੱਜ ਤੁਹਾਡੇ ਦਰਸ਼ਨ ਕਰਨਾ ਪਿਆ, ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਸਾਧ ਸੰਗਤ ਜੀ। ਮੈਂ ਗੱਲ ਕਿਹੜੀ ਕਰਦਾ ਸਾਂ ਪਿਆ? ਸੰਤ ਜੀ ਮਹਾਰਾਜ ਮੈਨੂੰ ਆਪਣੇ ਪਾਸ ਬੁਲਾਇਆ ਜਦੋਂ ਨਾ, ਆਪ ਬਿਰਧ ਹੋ ਗਏ ਨਾ, ਤੇ ਸਾਧ ਸੰਗਤ ਨੇ ਜਾ ਕੇ ਅਰਜ਼ ਕਰਨੀ ਪਈ ਪਾਠ ਕਰਨਾ ਹੈ, ਵਰਨੀ ਕਰਨੀ ਹੈ, ਹਵਨ ਕਰਨਾ ਹੈ, ਅਖੰਡ ਪਾਠ ਕਰਨਾ, ਫਿਰ ਮੈਨੂੰ ਭੇਜਣ ਲੱਗ ਪਏ ਸਾਧ ਸੰਗਤ ਜੀ। ਮੈਨੂੰ ਆਪਣੇ ਕੋਲ ਬਿਠਾ ਕੇ ਨਾ ਕਹਿੰਦੇ ਨੇ, ਮਹਾਤਮਾ ਜੀ ਇਸ ਤਰ੍ਹਾਂ ਕਰਨਾ ਹੈ, ਪਸ਼ੂ ਦੇ ਕੋਲੋਂ ਗੁਣ ਲੈਣਾ ਹੈ, ਪਸ਼ੂ ਦੇ ਕੋਲੋਂ। ਮੈਂ ਜੀ ਕਰੋ ਹੁਕਮ। ਇਹ ਜਦੋਂ ਵੀ ਜੋ ਵੀ ਮਿਲੇਗਾ ਉਹਨੂੰ ਖਾ ਲੈਣਾ ਹੈ। ਜੇ ਪਸ਼ੂ ਨੂੰ ਜੋ ਪਾਉਂਦੇ ਹੋ ਨਾ, ਜੋ ਪਾਉਂਦੇ ਹੋ ਤੇ ਪਸ਼ੂ ਖਾ ਲੈਂਦਾ ਸਾਧ ਸੰਗਤ ਜੀ। ਵੇਲੇ ਕਰੋ, ਕੁਵੇਲੇ ਕਰੋ, ਨਾ ਕਰੋ, ਜਦੋਂ ਧੁੱਪੇ ਬੰਨੋ, ਛਾਵੇਂ ਬੰਨੋ, ਤੁਹਾਡੀ ਮਰਜ਼ੀ ਹੈ ਸਾਧ ਸੰਗਤ ਜੀ। ਇਹ ਪੁੱਤ ਫਕੀਰੀ ਹੈ ਸਾਧ ਸੰਗਤ ਜੀ। ਕੋਈ ਤੇ ਐਸ਼ ਕੁੱਟਣ ਵਾਸਤੇ ਸੰਤ ਬਣਦਾ ਹੈ, ਐਸ਼ ਕੁੱਟਣ ਵਾਸਤੇ ਸਾਧ ਸੰਗਤ ਜੀ। ਬੜੇ ਢੰਗ ਨੇ ਤੇ ਗੱਲਾਂ ਗੁਰੂ ਦੇ, ਬੜੇ ਢੰਗ ਨੇ ਗੱਲਾਂ ਸਾਧ ਸੰਗਤ ਜੀ। ਕਹਿੰਦੇ ਉਸ ਪਸ਼ੂ ਦੇ ਵਾਂਗਰ ਜ਼ਿੰਦਗੀ ਉਹਦੇ ਕੋਲ ਗੁਣ ਲੈਣ ਤੇ ਜ਼ਿੰਦਗੀ ਇਸ ਤਰ੍ਹਾਂ ਬਤੀਤ ਕਰਨੀ ਹੈ ਸਾਧ ਸੰਗਤ ਜੀ। ਦਾਗ ਨਹੀਂ ਲੱਗਣਾ ਫਕੀਰੀ ਨੂੰ ਗੁਰੂ ਦੇ ਪਿਆਰੇ। ਧੁੱਪੇ ਬੰਨ੍ਹ ਛੱਡੋ, ਛਾਵੇਂ ਬੰਨ੍ਹ ਛੱਡੋ, ਵੇਲੇ ਪਾ ਦਿਓ, ਕੁਵੇਲੇ ਪਾ ਦਿਓ, ਚੰਗਾ ਪਾ ਦਿਓ, ਨਾ ਪਾ ਦਿਓ, ਪਸ਼ੂ ਨੇ ਕਿਤੇ ਆਖਿਆ ਤੁਹਾਨੂੰ? ਉਹ ਪਸ਼ੂ ਗੁਣ ਲੈਣਾ ਪਸ਼ੂ ਕੋਲੋਂ ਸਾਧ ਸੰਗਤ ਜੀ।